'ਚ ਤੁਸੀਂ ਕਰੋੜਪਤੀ ਬਣ ਜਾਓਗੇ, ਇਦਾਂ ਦਾ ਕੁਝ ਨਹੀਂ ਹੈਗਾ ਜੀ।
ਵੱਡੇ ਵੱਡੇ ਸੁਪਨੇ ਦਿਖਾਏ ਜਾਂਦੇ।
ਪਿਓਰ ਬਿਜ਼ਨਸ ਆ। ਬਸ ਮੈਂ ਉਹੀ ਤੁਹਾਨੂੰ ਗੱਲ ਦੱਸੀ ਵੀ ਬਿਜ਼ਨਸ ਹੈ, ਲੇਕਿਨ ਕਰਨ ਦਾ ਤਰੀਕਾ ਵੱਖਰਾ ਹੈ।
ਅੱਛਾ, ਉਹ ਵੀ ਲੋਕ ਜਿਹੜੇ ਹੈਗੇ ਨੇ, ਮਤਲਬ ਇਹ ਵੀ ਚੀਜ਼ਾਂ ਅੱਗੇ ਆਈਆਂ ਨੇ ਕਿ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਜਦੋਂ ਟ੍ਰੇਡਿੰਗ ਕੋਈ ਕਰਦਾ ਜਾਂ ਸਿੱਖਣਾ ਚਾਹੁੰਦਾ ਜਾਂ ਕੋਰਸ ਕਰਨ ਜਾਂਦਾ, ਉਹਦੇ ਨਾਲ ਫਰਾਡ ਵੀ ਹੋ ਜਾਂਦਾ।
ਜੀ
ਲੱਖ ਲੱਖ ਰੁਪਈਆ ਫੀਸਾਂ ਦਿੱਤੀਆਂ ਜਾਂਦੀਆਂ ਨੇ, ਉਸ ਤੋਂ ਬਾਅਦ ਚੰਗੀ ਤਰ੍ਹਾਂ ਸਿਖਾਇਆ ਨਹੀਂ ਜਾਂਦਾ ਉਹਨਾਂ ਨੂੰ।
ਜੀ ਬਿਲਕੁਲ ਦਵਿੰਦਰ ਜੀ, ਮੈਂ ਇਸ ਪ੍ਰੋਫੈਸ਼ਨ ਦੇ ਵਿੱਚ ਤਕਰੀਬਨ ਪਿਛਲੇ ਸੱਤ ਸਾਲ ਤੋਂ
ਹੂੰ।
ਮੈਂ ਖੁਦ ਵੀ ਕਦੀ ਇਹ ਨਹੀਂ ਸੋਚਿਆ ਸੀ ਕਿ ਮੈਂ ਸਿਖਾਊਂਗਾ।
ਅੱਛਾ।
ਮੈਨੂੰ ਇਹ ਸੀ ਕਿ ਵੀ ਮੇਰਾ ਬਹੁਤ ਵਧੀਆ ਚੱਲ ਰਿਹਾ, ਮੇਰੇ ਖਰਚੇ ਪਾਣੀ ਵਧੀਆ ਚੱਲ ਰਹੇ ਆ, ਠੀਕ ਹੈ ਜੀ, ਲੇਕਿਨ ਮੈਂ ਇਹ ਸੋਚਿਆ ਨਹੀਂ ਸੀ ਕਿ ਮੈਂ ਸਿਖਾਊਂਗਾ, ਟੀਚਰ ਬਣੂੰਗਾ।
ਹੂੰ। ਹੂੰ ਟੀਚਰ ਬਣੂਗੇ।
ਲੇਕਿਨ ਮੈਨੂੰ ਬਹੁਤ ਸਾਰੇ ਸੱਜਣ ਮਿੱਤਰ ਮੇਰੇ ਕਹਿੰਦੇ ਸੀ ਵੀ ਤੁਸੀਂ ਸ਼ੁਰੂ ਕਰੋ।
ਹੂੰ।
ਫਿਰ ਮੈਂ ਇੱਕ ਸਰਵੇ ਕੀਤਾ, ਮੈਂ ਤਕਰੀਬਨ ਬਾਈ ਅਜਿਹੇ ਲੋਕਾਂ ਨੂੰ ਮਿਲਿਆ ਜਿਨ੍ਹਾਂ ਨੇ ਪੰਜਾਹ ਹਜ਼ਾਰ ਤੋਂ ਲੈ ਕੇ ਸੱਤਰ ਹਜ਼ਾਰ, ਸਵਾ ਲੱਖ ਰੁਪਏ ਤੱਕ ਵੀ ਖਰਚੇ ਟ੍ਰੇਡਿੰਗ ਸਿੱਖਣ ਵਾਸਤੇ ਪਰ ਮੰਥ।
ਪਰ ਮੰਥ, ਮਤਲਬ ਪੰਜਾਹ ਹਜ਼ਾਰ ਤੋਂ ਲੈ ਕੇ ਸਵਾ ਲੱਖ ਤੱਕ।
ਹਾਂ, ਔਰ ਤੁਸੀਂ ਮੰਨਣਾ ਨਹੀਂ, ਉਹਦੇ ਵਿੱਚ ਕੋਈ ਟ੍ਰੇਨਿੰਗ ਸੀ ਪੰਦਰਾਂ ਦਿਨ ਦੀ, ਕਿਸੇ ਦੀ ਟ੍ਰੇਨਿੰਗ ਸੀ ਤੀਹ ਦਿਨ ਦੀ, ਕਿਸੇ ਦੀ ਬਾਈ ਦਿਨ ਦੀ।
ਅੱਛਾ। ਹੂੰ। ਹੂੰ। ਮਹੀਨਾ ਪੂਰਾ ਨਹੀਂ।
ਮੇਰੀ ਗੱਲ ਫੋਲੋ ਕਰ, ਮਹੀਨਾ ਪੂਰਾ ਨਹੀਂ। ਗੱਲ ਸਿਖਾਉਣ ਦੀ ਹੈ, ਜੇ ਕੋਈ ਪੰਦਰਾਂ ਦਿਨਾਂ 'ਚ ਵੀ ਸਿਖਾ ਸਕਦਾ ਸਿਖਾਵੇ ਤੇ ਸਹੀ, ਟਾਈਮ ਦੀ ਤਾਂ ਹੈ ਹੀ ਨਹੀਂ।
ਹੂੰ।
ਅਗਲੇ ਤਿੰਨ ਮਹੀਨੇ ਲਗਾ ਕੇ ਵੀ ਕੁਝ ਨਹੀਂ ਸਿਖਾਉਣਗੇ ਤਾਂ ਕੋਈ ਫਾਇਦਾ ਨਹੀਂ।
ਹੂੰ।
ਮੈਂ ਉਹਨਾਂ ਨੂੰ ਜਦੋਂ ਮਿਲਿਆ ਤਾਂ ਮੈਂ ਇੱਕ ਚੀਜ਼ ਦੇਖੀ ਕਿ ਜੋ ਪੈਸਾ ਉਹਨਾਂ ਤੋਂ ਲਿਆ ਜਾ ਰਿਹਾ ਨਾ, ਉਹਨਾਂ ਨੂੰ ਸਿਖਾਇਆ ਵੀਹ ਪਰਸੈਂਟ ਵੀ ਨਹੀਂ ਜਾ ਰਿਹਾ ਟ੍ਰੇਡਿੰਗ ਦੇ ਵਿੱਚ।
ਹੂੰ। ਟ੍ਰੇਡਿੰਗ ਦੇ ਵਿੱਚ।
ਕਿਉਂਕਿ ਇਹ ਕਿੱਦਾਂ ਦੀਆਂ ਆਪਾਂ ਐਡਵਰਟੀਜ਼ਮੈਂਟ ਦੇਖਦੇ ਆ, YouTube ਤੇ ਲੋਕ ਇਦਾਂ ਪ੍ਰਮੋਸ਼ਨ ਕਰਦੇ ਆ ਕਿ ਤੁਸੀਂ ਆਓ, ਪੈਸਾ ਲਾਓ ਤੇ ਤੁਸੀਂ ਰਾਤੋਂ ਰਾਤ ਕਰੋੜਪਤੀ ਬਣ ਜਾਓਗੇ।
ਹੂੰ। ਬਿਲਕੁਲ ਬਿਲਕੁਲ।
ਉਸ ਚੀਜ਼ ਦੇ ਪਿੱਛੇ ਜਿਹੜੇ ਲੋਕ ਭੱਜ ਰਹੇ ਨੇ, ਫਿਰ ਉਹ ਲੋਕ ਲੱਭ ਰਹੇ ਨੇ ਵੀ ਇੱਦਾਂ ਦੇ ਵੀ ਸਾਨੂੰ ਦੱਸਣ, ਤੇ ਕੁਝ ਲੋਕ ਉਸ ਚੀਜ਼ ਦਾ ਨਜਾਇਜ਼ ਫਾਇਦਾ ਚੱਕ ਰਹੇ ਨੇ ਕਿ ਉਹਨਾਂ ਲੁੱਟਿਆ ਜਾ ਰਿਹਾ ਉਹਨਾਂ ਨੂੰ।
ਹੂੰ। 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 ਲੁੱਟਿਆ ਜਾ ਰਿਹਾ, ਮਤਲਬ ਅਸਲ ਅਸਲ ਭਾਸ਼ਾ ਵਿੱਚ ਕਹੀਏ, ਮਤਲਬ ਸਿੰਪਲ ਭਾਸ਼ਾ 'ਚ, ਹਾਂ, ਕਿ ਲੁੱਟਿਆ ਜਾ ਰਿਹਾ।
ਹਾਂ, ਆਪਾਂ ਕਹਿ ਸਕਦੇ ਹਾਂ, ਦੇਖੋ ਉਹਨਾਂ ਨੂੰ ਲੁੱਟਿਆ ਜਾ ਰਿਹਾ, ਠੀਕ ਹੈ ਜੀ।
ਹੂੰ।
ਉਹ ਕੀ ਕਰਦੇ ਨੇ, ਛੋਟੇ ਛੋਟੇ ਕੋਰਸਿਸ ਬਣਾਉਂਦੇ ਨੇ, ਜੋ ਮੈਂ ਸਰਵੇ ਕੀਤਾ।
ਹੂੰ।
ਜਿਸ ਤਰ੍ਹਾਂ ਆਪਾਂ ਬਰਗਰਾਂ ਵਾਲਿਆਂ ਦੇ ਕੋਲ ਜਾਂਦੇ ਹਾਂ, ਉਹ ਕਹਿੰਦੇ ਜੀ ਇੱਕ ਬਰਗਰ ਪੰਜਾਹ ਰੁਪਏ ਦਾ, ਇੱਕ ਸੌਸ ਐਡ ਕਰ ਦਿੱਤੀ ਸੱਤਰ ਰੁਪਏ ਦਾ, ਕੁਝ ਹੋਰ ਮਾੜੀ ਮੋਟੀ ਚੀਜ਼ ਐਡ ਕਰੀ ਇੱਕ ਸੌ ਵੀਹ ਰੁਪਏ ਦਾ, ਇੱਕ ਪਨੀਰ ਦਾ ਟੁਕੜਾ ਰੱਖਦਾ ਡੇਢ ਸੌ ਦਾ, ਇੱਦਾਂ ਹੀ ਹੋ ਰਹੀ।
ਹੂੰ। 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 ਬਿਲਕੁਲ।
ਤੋ ਉੱਥੇ ਉਹਨਾਂ ਲੋਕਾਂ ਨੇ ਮਾਰਕੀਟ ਨੂੰ ਕਿੰਨੇ ਭਾਗਾਂ 'ਚ ਵੰਡ ਲਿਆ।
ਹੂੰ।
ਇਹ ਆਪਸ਼ਨ ਟ੍ਰੇਡਿੰਗ ਹੈ ਜੀ, ਇਹ ਫਿਊਚਰ ਟ੍ਰੇਡਿੰਗ ਹੈ ਜੀ, ਇਹ ਇਕੁਇਟੀ ਦੀ ਟ੍ਰੇਡਿੰਗ ਹੈ ਜੀ।
ਹੂੰ। ਥੋੜਾ ਰੋਕਣਾ ਚਾਹੂੰਗਾ ਤੁਹਾਨੂੰ ਇੱਥੇ, ਮਤਲਬ ਜਿਹੜੀਆਂ ਤੁਸੀਂ ਇਹ ਜਿੰਨੇ ਵੀ ਫਾਰਮੈਟ ਦੱਸੇ ਆ, ਆਮ ਪਬਲਿਕ ਨੂੰ ਇਹਦੇ ਬਾਰੇ ਨਹੀਂ ਪਤਾ, ਮਤਲਬ ਨਾ ਤਾਈਓ ਲੁੱਟਿਆ ਜਾ ਰਿਹਾ, ਏਦੀ ਵੇਚਿਆ ਜਾ ਰਿਹਾ ਆ।
ਉਹਨਾਂ ਨੂੰ ਕਹਿ ਕੇ ਇਦਾਂ ਵੇਚਿਆ ਜਾ ਰਿਹਾ। ਬਿਲਕੁਲ, ਉਹਨਾਂ ਨੂੰ ਕਹਿ ਕੇ ਇਦਾਂ ਵੇਚਿਆ ਜਾ ਰਿਹਾ ਕਿ ਇਸ ਤਰ੍ਹਾਂ ਤੁਹਾਨੂੰ ਆਹ ਚੀਜ਼ ਸਿਖਾਵਾਂਗੇ।
ਹੂੰ।
ਹੁਣ ਉਹਨਾਂ ਨੂੰ ਕੀ ਪਤਾ, ਉਹਨਾਂ ਨੂੰ ਲੱਗਦਾ ਵੀ ਇਹ ਬੰਦਾ ਕਹਿ ਰਿਹਾ ਤੇ ਇਹ ਸੈਗਮ ਇਹ ਸਾਰੇ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ।
ਹੂੰ।
ਮੇਰੀ ਗੱਲ ਸਮਝੇ?
ਹੂੰ।
ਕਹਿ ਰਿਹਾ ਤੇ ਸਾਰੀਆਂ ਵੱਖਰੀਆਂ, ਉਹਦੇ ਲਈ ਪੈਸਾ ਭਰ ਰਹੇ ਨੇ। ਉਹ ਕਹਿੰਦੀ ਇੱਕ ਕੋਰਸ ਦਾ ਵੀਹ ਹਜ਼ਾਰ, ਇੱਕ ਕੋਰਸ ਦਾ ਪੰਦਰਾਂ।